ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਇਸ ਸਮੇਂ ਅਸੀਂ ਔੜ ਦੇ ਨਜ਼ਦੀਕ ਬਹਾਰਾ ਪਿੰਡ ਦੇ ਕੋਲ ਖੜੇ ਹਾਂ ਔਰ ਇੱਥੇ ਇੱਕ encounter ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇੱਕ ਨਸ਼ਾ ਤਸਕਰ, ਜਿਸ ਦੇ ਉੱਤੇ ਪਹਿਲਾਂ ਹੀ ਚੌਦਾਂ ਪਰਚੇ ਸਨ, ਉਸ ਦਾ ਪੁਲਿਸ ਵੱਲੋਂ encounter ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਸੀ, ਇਹ ਪੁਲਿਸ ਹਿਰਾਸਤ ਵਿੱਚ ਸੀ ਪਹਿਲਾਂ ਔਰ ਉਸ ਤੋਂ ਬਾਅਦ ਰਿਕਵਰੀ ਲਈ ਉਸ ਨੂੰ ਇਧਰਲੇ ਪਾਸੇ ਲਿਆਂਦਾ ਜਾਂਦਾ ਹੈ। ਤਾਂ ਬਿਲਕੁਲ ਕੱਚੇ ਰਸਤੇ ਤੇ ਨਹਿਰ ਦੇ ਨਾਲ ਦੀ ਨਾਲ ਇਸ ਪਾਸੇ ਇਸ ਨਸ਼ਾ ਹਾਂਜੀ ਉਸ ਨੂੰ ਕੱਚੇ ਰਸਤੇ ਦੇ ਇਸ ਬਿਲਕੁਲ ਸਾਈਡ ਤੇ ਇੱਧਰ ਲਿਆਂਦਾ ਜਾ ਰਿਹਾ ਸੀ ਤੇ ਜਿੱਥੇ ਦੱਸਿਆ ਜਾ ਰਿਹਾ ਕਿ ਵੈਪਨ ਦੀ ਰਿਕਵਰੀ ਕਰਨੀ ਸੀਗੀ ਔਰ ਮੌਕੇ ਤੇ ਜਦੋਂ ਪਹੁੰਚਦੇ ਆ ਤਾਂ ਜਿਹੜਾ ਇਹ ਨਸ਼ਾ ਤਸਕਰ ਹੈ, ਇਹ ਪੁਲਿਸ ਦੇ ਉੱਤੇ ਫਾਇਰ ਕਰਦਾ ਹੈ ਔਰ ਜਵਾਬੀ ਕਾਰਵਾਈ 'ਚ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਹੈ, ਉਹ ਇੰਜਰਡ ਹੋ ਜਾਂਦਾ। ਹਾਲ ਹਾਲੇ ਇਸ ਸਮੇਂ ਸਥਿਤੀ ਕਿਹੋ ਜਿਹੀ ਹੈ, ਉਹ ਪੂਰੀ ਜਾਣਕਾਰੀ ਸਾਡੇ ਤੱਕ ਨਹੀਂ ਪਹੁੰਚੀ ਹੈ ਕਿ ਡੈਥ ਹੋ ਚੁੱਕੀ ਹੈ ਜਾਂ ਵਿਅਕਤੀ ਇੰਜਰਡ ਹੈ, ਲੇਕਿਨ ਦੱਸਿਆ ਜਾ ਰਿਹਾ ਇਸ ਦਾ ਨਾਮ ਅਮਨ ਹੈ ਔਰ ਇਸ ਦੇ ਉੱਤੇ ਪਹਿਲਾਂ ਚੌਦਾਂ ਪਰਚੇ ਸਨ ਤੇ ਹੁਣ ਪੁਲਿਸ ਰਿਕਵਰੀ ਲਈ ਉਸ ਨੂੰ ਇੱਧਰ ਲੈ ਕੇ ਆ ਰਹੀ ਸੀਗੀ। ਤਾਂ ਬਿਲਕੁਲ ਕੱਚੇ ਰਸਤੇ ਨਹਿਰ ਦੇ ਨਾਲ ਦੀ ਨਾਲ ਇੱਧਰਲੇ ਪਾਸੇ ਪੁਲਿਸ ਵੱਲੋਂ ਲਿਆਂਦਾ ਗਿਆ ਸੀ ਇਸ ਨਸ਼ਾ ਤਸਕਰ ਨੂੰ ਰਿਕਵਰੀ ਦੇ ਲਈ ਔਰ ਜਿੱਦਾਂ ਹੀ ਇੱਥੇ ਪਹੁੰਚਦੇ ਆ ਤਾਂ ਨਸ਼ਾ ਤਸਕਰ ਵੱਲੋਂ ਪੁਲਿਸ ਦੇ ਮੁਲਾਜ਼ਮਾਂ ਉੱਤੇ ਹੀ ਜਿਹੜਾ ਜਿਹੜੀ ਪਿਸਟਲ ਤਾਣ ਲਈ ਜਾਂਦੀ ਹੈ ਔਰ ਆਹ ਗੱਡੀ ਦੱਸਿਆ ਜਾ ਰਿਹਾ ਜਿਸ ਦੇ ਉੱਤੇ ਫਾਇਰ ਲੱਗਦਾ। ਔਰ ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਉਹੀ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਦੱਸਿਆ ਜਾ ਰਿਹਾ ਕਿ ਜਿਹੜੀ ਗੋਲੀ ਦਾ ਨਿਸ਼ਾਨ ਹੈ, ਤੁਹਾਨੂੰ ਦਿਖਾ ਦਿੰਦੇ ਵੀ ਆਹ ਗੋਲੀ ਦਾ ਨਿਸ਼ਾਨ ਦੱਸਿਆ ਜਾ ਰਿਹਾ ਔਰ ਇਹ ਵੀ ਗੱਲ ਸਾਹਮਣੇ ਆਈ ਕਿ ਗੱਡੀ ਭੰਨੀ ਵੀ ਗਈ ਹੈ। ਤਾਂ ਅਮਨ, ਜਿਸ ਦੇ ਉੱਤੇ ਪਹਿਲਾਂ ਹੀ ਚੌਦਾਂ ਪਰਚੇ ਸਨ ਔਰ ਪੁਲਿਸ ਵੱਲੋਂ ਉਸ ਨੂੰ ਵੈਪਨ ਦੀ ਰਿਕਵਰੀ ਲਈ ਲਿਆਂਦਾ ਜਾ ਰਿਹਾ ਸੀ, ਲਿਆਇਆ ਗਿਆ ਸੀ ਇਸ ਸਪੌਟ ਦੇ ਉੱਤੇ ਤੇ ਇੱਥੇ ਆ ਕੇ ਉਸ ਦੇ ਵੱਲੋਂ ਸ਼ਾਤਰ ਨਸ਼ਾ ਤਸਕਰ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਉੱਤੇ ਜਿਹੜੀ ਆ ਫਾਇਰ ਕਰ ਦਿੱਤਾ ਜਾਂਦਾ ਤੇ ਜਵਾਬੀ ਕਾਰਵਾਈ 'ਚ ਪੁਲਿਸ ਵੱਲੋਂ ਜਿਹੜੀ ਜਵਾਬੀ ਕਾਰਵਾਈ ਕੀਤੀ ਜਾਂਦੀ, ਉਸ ਦੇ ਵਿੱਚ ਇਹ ਜਿਹੜੀ ਸਥਿਤੀ ਬਣ ਜਾਂਦੀ। ਦਿਖਾ ਦੇ ਵਿੱਚ ਫੋਰੈਂਸਿਕ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ। ਐਸਐਸਪੀ ਸਾਹਿਬ ਪਹਿਲਾਂ ਮੌਕੇ ਤੇ ਮੌਜੂਦ ਸਨ ਔਰ ਉਹਨਾਂ ਨਾਲ ਵੀ ਸਾਡੀ ਟੀਮ ਵੱਲੋਂ ਗੱਲਬਾਤ ਕੀਤੀ ਗਈ ਹੈ, ਜਿਹੜੀ ਉਹ ਤੁਹਾਡੇ ਅੱਗੇ ਰੱਖ ਦਿਆਂਗੇ ਥੋੜੀ ਦੇਰ ਦੇ ਅੰਦਰ। ਤਾਂ ਫੋਰੈਂਸਿਕ ਟੀਮ, ਐਸਐਚਓ ਔੜ ਵੀ ਮੌਕੇ ਤੇ ਮੌਜੂਦ ਨੇ।
ਐਸਐਸਪੀ ਸਾਹਿਬ ਖੁਦ ਆਏ ਸੀ।
ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਥੋੜੀ ਦੇਰ ਪਹਿਲਾਂ ਇੱਥੇ ਸਨ ਔਰ ਤਸਵੀਰਾਂ ਤੁਹਾਨੂੰ ਇਹ ਬਹਾਰਾ ਪਿੰਡ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਪੁਲਿਸ
ਔੜ ਕੋਲ ਬਹਾਰਾ ਪੁਲ।
ਤੇ ਤਸਵੀਰਾਂ ਤੁਹਾਨੂੰ ਔੜ ਦੇ ਨਜ਼ਦੀਕ ਬਹਾਰਾ ਪਿੰਡ ਤੋਂ ਦਿਖਾ ਰਹੇ ਹਾਂ, ਜਿੱਥੇ ਕੱਚੇ ਰਸਤੇ ਨਹਿਰ ਦੇ ਬਿਲਕੁਲ ਨਾਲ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਨਸ਼ਾ ਤਸਕਰ ਜਿਸ ਦਾ ਨਾਮ ਅਮਨ ਦੱਸਿਆ ਜਾ ਰਿਹਾ, ਦੱਸਿਆ ਜਾ ਰਿਹਾ ਕਿ ਉਸ ਦੇ ਉੱਤੇ ਪਹਿਲਾਂ ਵੀ ਚੌਦਾਂ ਪਰਚੇ ਸਨ। ਉਸ ਨੂੰ ਵੈਪਨ ਦੀ ਰਿਕਵਰੀ ਲਈ ਇੱਥੇ ਲਿਆਂਦਾ ਗਿਆ ਸੀ। ਜਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਸ਼ਾਤਰ ਨਸ਼ਾ ਤਸਕਰ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਗੱਡੀ ਵੀ ਦਿਖਾਈ ਹੈ ਜਿਸ ਦੇ ਉੱਤੇ ਗੋਲੀ ਦਾ ਜਿਹੜਾ ਨਿਸ਼ਾਨ ਹੈ ਉਹ ਨਜ਼ਰ ਆ ਰਿਹਾ ਸੀ, ਜੋ ਦੱਸਿਆ ਜਾ ਰਿਹਾ ਸਾਡੇ ਤੱਕ ਜੋ ਇਨਫੋਰਮੇਸ਼ਨ ਪਹੁੰਚੀ ਹੈ। ਤੇ ਉਸ ਤੋਂ ਬਾਅਦ ਪੁਲਿਸ ਜਵਾਬੀ ਕਾਰਵਾਈ ਕਰਦੀ ਹੈ, ਮੁੱਠਭੇੜ ਇੱਕ ਤਰੀਕੇ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦਾ encounter ਕੀਤਾ ਜਾਂਦਾ। ਦਿਖਾ ਦਿਓ ਵਿਜੇ, ਮੌਕੇ ਦੀਆਂ ਤਸਵੀਰਾਂ ਦਿਖਾ ਦਿਓ। ਫੋਰੈਂਸਿਕ ਟੀਮ ਵੀ ਮੌਕੇ ਤੇ ਹੈ ਤੇ ਦੱਸਿਆ ਜਾ ਰਿਹਾ ਕਿ ਲੱਤ ਤੇ ਜਿਹੜੀ ਇਹ ਗੋਲੀ ਵੱਜੀ ਹੈ। ਤੇ ਨਾਲ ਦੀ ਨਾਲ ਵੀ ਇੱਕ ਵਾਰ ਫਿਰ ਤੋਂ ਇੱਧਰ ਆ ਜਾਓ, ਤਸਵੀਰਾਂ ਆਪਾਂ ਦਿਖਾ ਦਿੰਦੇ ਹਾਂ। ਔਰ ਜਿਹੜੀ ਤਸਵੀਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਗੱਡੀ ਹੈ ਜਿਸ ਬਾਬਤ ਦੱਸਿਆ ਗਿਆ ਸਾਨੂੰ ਪਹੁੰਚ ਕੇ ਜਿਹੜੀ ਇਨਫੋਰਮੇਸ਼ਨ ਅਸੀਂ ਇਕੱਤਰਿਤ ਕੀਤੀ ਹੈ, ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਉਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਆਹ ਦੱਸਿਆ ਜਾ ਰਿਹਾ ਕਿ ਗੋਲੀ ਦਾ ਨਿਸ਼ਾਨ ਇੱਥੇ ਲੱਗਿਆ ਹੋਇਆ, ਕਿ ਗੋਲੀ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਹਾਲੇ ਤੱਕ ਇਹ ਸਥਿਤੀ ਕਲੀਅਰ ਨਹੀਂ ਹੋਈ ਕਿ ਜੋ ਨਸ਼ਾ ਤਸਕਰ ਹੈ ਜਿਸ ਦਾ encounter ਕੀਤਾ ਗਿਆ ਕਿ ਉਸ ਦੀ ਡੈਥ ਹੋ ਗਈ ਹੈ ਕਿ ਲੱਤ 'ਚ ਗੋਲੀ ਵੱਜੀ ਹੈ। ਪਰ ਪਿੱਛੇ ਐਂਬੂਲੈਂਸ ਖੜੀ ਨਜ਼ਰ ਆ ਰਹੀ ਹੈ ਔਰ ਪੁਲਿਸ ਮੁਲਾਜ਼ਮ, ਫੋਰੈਂਸਿਕ ਟੀਮ, ਤੁਸੀਂ ਉਹ ਦੇਖੋ ਕਿ ਸੈਂਪਲ ਜਿਹੜੇ ਇਕੱਠੇ ਕੀਤੇ ਜਾ ਰਹੇ ਆ। ਉਹ ਦਿਖਾ ਦਿਓ ਇੱਧਰ, ਸੈਂਪਲ ਜਿਹੜੇ ਇਕੱਠੇ ਕੀਤੇ ਜਾ ਰਹੇ ਆ, ਦਿਖਾਓ ਇੱਕ ਇੱਕ ਮਿੰਟ ਵੀਰੇ, ਇੱਧਰਲੇ ਪਾਸੇ ਸੈਂਪਲ ਜਿਹੜੇ ਇੱਥੋਂ ਇਕੱਠੇ ਕੀਤੇ ਗਏ ਆ ਔਰ ਨਾਲ ਦੀ ਨਾਲ ਹੋਰ ਵੀ ਤਫਤੀਸ਼ ਤਹਿਕੀਕਾਤ ਚੱਲ ਰਹੀ ਹੈ।
ਇਸ ਵਕਤ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਪਾ ਰਹੇ ਹੋ nawanshahr ਦੁਆਬਾ YouTube channel ਤੇ ਅਸੀਂ ਪੂਰੀ ਖਬਰ ਦਵਾਂਗੇ। ਬਹਾਰਾ ਪੁਲ ਜਿਹੜਾ ਆ।
ਔਰ ਦੱਸਿਆ ਜਾ ਰਿਹਾ ਕਿ ਵਿਅਕਤੀ ਇੰਜਰਡ ਹੈ, ਲੱਤ 'ਚ ਗੋਲੀ ਵੱਜੀ ਵੱਜੀ ਹੈ, ਜਿਹੜੀ ਉਹ ਸਥਿਤੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ। ਇੱਕ ਨਸ਼ਾ ਤਸਕਰ ਜਿਸ ਤੇ ਪਹਿਲਾਂ ਹੀ ਚੌਦਾਂ ਪਰਚੇ ਹਨ, ਉਹ ਵੈਪਨ ਦੀ ਰਿਕਵਰੀ ਲਈ ਇੱਥੇ ਉਸ ਨੂੰ ਲਿਆਇਆ ਜਾਂਦਾ ਹੈ ਤੇ ਉਸ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਹੁੰਦੀ ਹੈ, ਇੱਕ ਤਰ੍ਹਾਂ ਦੀ ਮੁੱਠਭੇੜ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਨਸ਼ਾ ਤਸਕਰ ਹੈ ਉਹ ਇੰਜਰਡ ਹੋ ਜਾਂਦਾ ਹੈ। ਜਿਹੜੀ ਸਾਡੇ ਕੋਲ ਖਬਰ ਪਹੁੰਚੀ ਹੈ, ਫੋਰੈਂਸਿਕ ਟੀਮ ਵੀ ਇੱਥੇ ਮੌਕੇ ਤੇ ਮੌਜੂਦ ਹੈ, ਸੀਆਈਏ ਸਟਾਫ ਤੋਂ ਵੀ ਮੁਲਾਜ਼ਮ ਇੱਥੇ ਮੌਕੇ ਤੇ ਮੌਜੂਦ ਨੇ, ਐਸਐਚਓ ਰਾਹੋਂ, ਐਸਐਚਓ ਸਿਟੀ nawanshahr ਇੱਥੇ ਮੌਕੇ ਤੇ ਮੌਜੂਦ ਨੇ, ਐਸਐਚਓ ਔੜ ਵੀ ਮੌਕੇ ਤੇ ਮੌਜੂਦ ਨੇ, ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ।
ਜਿਹੜੀਆਂ ਇਨਪੁਟ ਮਿਲੀਆਂ ਸੀ, ਉਸ ਤੋਂ ਬਾਅਦ ਇੱਥੇ ਆਏ ਤੇ ਜਿਹੜਾ ਸਾਰਾ
ਅੱਛਾ ਚਲੋ, ਛੇਤੀ ਪ੍ਰਮੋਸ਼ਨ ਹੋ ਜਾਂਦੀ। ਇੰਚਾਰਜ ਸੀਆਈਏ ਸਰ ਵੀ ਇੱਥੇ ਮੌਕੇ ਤੇ ਮੌਜੂਦ ਨੇ।
ਮਤਲਬ ਇੱਥੇ ਪਹੁੰਚ ਚੁੱਕੀ ਹੈਗੀ ਆ।
ਸੀਆਈਏ ਇੰਚਾਰਜ ਜਰਨੈਲ ਸਿੰਘ ਵੀ ਇੱਥੇ ਮੌਕੇ ਤੇ ਮੌਜੂਦ ਨੇ ਔਰ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਿੱਢਿਆ ਗਿਆ, ਉਸ ਦੇ ਤਹਿਤ
ਇਸ ਤੋਂ ਇਹ
ਸਰਕਾਰ ਵੱਲੋਂ ਸਖਤ ਕਦਮ ਚੱਕੇ ਗਏ ਨੇ ਔਰ ਡੀਐਸਪੀ ਰਾਜਕੁਮਾਰ ਉਹਨਾਂ ਤੱਕ ਵੀ ਜ਼ਰੂਰ ਅਸੀਂ ਪਹੁੰਚ ਕਰਾਂਗੇ ਤਾਂ ਜੋ ਗੱਲਬਾਤ ਕੀਤੀ ਜਾਵੇ ਔਰ
ਜੋ ਔੜ ਦੇ ਏਰੀਏ ਦਾ ਨੌਜਵਾਨ ਸੀ, ਉਸ ਤੋਂ ਬਾਅਦ
ਸਥਿਤੀ ਬਾਰੇ ਸਮਝਿਆ ਜਾਵੇ। ਤਾਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਅਤੇ ਜ਼ਿਲ੍ਹਾ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ
ਤੁਸੀਂ ਦੇਖ ਸਕਦੇ ਹੋ ਸੀਆਈਏ ਇੰਚਾਰਜ ਜਰਨੈਲ ਸਿੰਘ ਔਰ ਔਰ ਥਾਣਾ ਇੰਚਾਰਜ
ਔਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ। ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨੂੰ ਬੜੀ ਹੀ ਦਲੇਰੀ ਨਾਲ ਨਿਭਾਇਆ ਜਾ ਰਿਹਾ। ਥੋੜੇ ਦਿਨ ਪਹਿਲਾਂ ਦਿਖਾਇਆ ਸੀਗਾ ਕਿ ਕਲਰਾ ਮਹੱਲੇ ਵਿਖੇ ਪੀਲਾ ਪੰਜਾ ਵੀ ਚੱਲਿਆ ਸੀ, ਤਾਂ ਹੁਣ ਨਸ਼ਾ ਤਸਕਰ ਜਿਸ ਤੇ ਚੌਦਾਂ ਪਰਚੇ ਦੱਸੇ ਜਾ ਰਹੇ ਹਨ, ਵੈਪਨ ਦੀ ਰਿਕਵਰੀ ਲਈ ਉਸ ਨੂੰ ਲਿਆਂਦਾ ਗਿਆ ਸੀ ਤੇ ਸਪੌਟ ਤੇ ਆ ਕੇ ਫਾਇਰ ਕੀਤਾ ਜਾਂਦਾ ਹੈ ਨਸ਼ਾ ਤਸਕਰ ਵੱਲੋਂ ਔਰ ਜਵਾਬੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ ਉਸ ਦੇ ਵਿੱਚ ਉਹ ਇੰਜਰਡ ਹੋ ਜਾਂਦਾ। ਦਿਖਾ ਦਿਓ ਵੀ ਜੇ ਉੱਥੇ ਮੌਕੇ ਤੇ ਸੀਆਈਏ ਇੰਚਾਰਜ,
ਬੰਦੇ
ਤੁਸੀਂ ਸਪੌਟ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ। ਬਲੱਡ ਵੀ ਜਿਹੜਾ ਤੁਹਾਨੂੰ ਮਿੱਟੀ ਦੇ ਅੰਦਰ ਨਜ਼ਰ ਆ ਰਿਹਾ ਹੋਣਾ ਔਰ ਤਾਜ਼ਾ ਬਲੱਡ। ਤਾਂ C I A incharge Jarnail Singh, S H Aur madam Naresh Kumari, S H O city Nawanshahr Abhishek Sharma, ਤਿੰਨ ਐਸਐਚਓ ਇੱਥੇ ਜਿਹੜੇ ਮੌਕੇ ਤੇ ਮੌਜੂਦ ਹਨ।
ਕਾਰਵਾਈ ਜਿਹੜੀ ਆ ਮੌਕੇ ਤੇ ਜਿਹੜੀ ਆ ਉਹ ਕਰ ਰਹੀ ਹੈ
ਦਿਖਾ ਦਿਓ ਵੀ ਜੀ, ਅੱਗੇ ਜਾ ਕੇ ਤਸਵੀਰਾਂ ਦਿਖਾ ਦਿਓ।
ਔਰ ਮੌਕੇ ਤੇ ਤੁਹਾਨੂੰ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਆ, ਉਹ ਤੁਸੀਂ ਦੇਖ ਪਾ ਰਹੇ ਹੋ। ਪੂਰੀ ਰਿਪੋਰਟ ਤੁਹਾਨੂੰ
ਮੌਕੇ ਦੀਆਂ ਤਸਵੀਰਾਂ ਤੁਸੀਂ ਜਿਹੜੀਆਂ ਦੇਖ ਪਾ ਰਹੇ ਹੋ। ਫੋਰੈਂਸਿਕ ਟੀਮ ਜਿਹੜੀ ਉਹ ਲੱਗੀ ਹੋਈ ਹੈ।
ਟੀਮ ਲੱਗੀ ਹੋਈ ਹੈ, ਕਰੀਬ ਦੋ ਦਰਜਨ ਦੇ ਕਰੀਬ ਜਿਹੜੇ ਅਫਸਰ ਸਾਹਿਬਾਨ, ਮੁਲਾਜ਼ਮ ਹੈ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਜੀ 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 ਫੋਰੈਂਸਿਕ ਟੀਮ ਵੱਲੋਂ ਚੀਜ਼ਾਂ ਨੂੰ ਖੰਗਾਲਿਆ ਜਾ ਰਿਹਾ। ਦਿਖਾ ਦਿਓ ਵੀ ਜੀ, ਅੱਗੇ ਆ ਜਾਓ ਥੋੜਾ ਜਿਹਾ। ਫੋਰੈਂਸਿਕ ਟੀਮ ਵੱਲੋਂ ਚੀਜ਼ਾਂ ਨੂੰ ਖੰਗਾਲਿਆ ਜਾ ਰਿਹਾ, ਡੂੰਘਾਈ ਨਾਲ ਦੇਖਿਆ ਜਾ ਰਿਹਾ, ਤਹਿਕੀਕਾਤ ਤਫਤੀਸ਼ ਚੱਲ ਰਹੀ ਹੈ। ਔਰ ਸੀਆਈ ਟੀਮ nawanshahr ਦੀ ਗੱਲ ਕਰੀਏ ਤਾਂ ਤੁਰੰਤ ਇਹਨਾਂ ਵੱਲੋਂ ਐਕਸ਼ਨ ਲਿਆ ਜਾਂਦਾ ਤੇ ਨਾਲ ਦੀ ਨਾਲ ਇੱਥੇ ਵੀ ਤੁਰੰਤ ਪਹੁੰਚੇ ਨੇ। ਤਸਵੀਰਾਂ ਵੀ ਜੇ ਤੁਸੀਂ ਦਿਖਾ ਦਿਓ।
ਦਿਖਾ ਦਿਖਾ ਵੈਪਨ, ਵੈਪਨ ਦੀਆਂ ਤਸਵੀਰਾਂ। ਤਾਂ ਸਕਰੀਨ ਤੇ ਤੁਹਾਨੂੰ ਵੈਪਨ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਸਕਰੀਨ ਤੇ ਤੁਹਾਨੂੰ ਵੈਪਨ ਦੀ ਤਸਵੀਰ ਨਜ਼ਰ ਆ ਰਹੀ ਹੈ ਔਰ ਜਿਸ ਨੂੰ ਬੜੀ ਹੀ ਡਿਟੇਲ ਨਾਲ ਖੰਗਾਲਿਆ ਜਾ ਰਿਹਾ। ਤਾਂ ਇਹ ਵੈਪਨ ਹੈ, ਇਹ ਵੈਪਨ ਜਿਸ ਨੂੰ ਹੋ ਸਕਦਾ, ਅਸੀਂ ਪੁਸ਼ਟੀ ਨਹੀਂ ਕਰਦੇ, ਇਸ ਵੈਪਨ ਨੂੰ ਹੋ ਸਕਦਾ ਪੁਲਿਸ ਵੱਲੋਂ ਇੱਥੋਂ ਰਿਕਵਰ ਕਰਨਾ ਹੋਵੇ, ਲੇਕਿਨ ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਜਿਸ ਨਸ਼ਾ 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 ਤਸਕਰ ਨੂੰ ਇੱਥੇ ਲਿਆਂਦਾ ਗਿਆ ਸੀ, ਉਸ ਵੱਲੋਂ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਨਸ਼ਾ ਤਸਕਰ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜਵਾਬੀ ਕਾਰਵਾਈ 'ਚ ਉਹ ਇੰਜਰਡ ਹੋ ਜਾਂਦਾ ਹੈ। ਤਾਂ ਜਿਹੜੀ ਲੇਟੈਸਟ ਇਨਫੋਰਮੇਸ਼ਨ ਪਹੁੰਚੀ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਨਸ਼ਾ ਤਸਕਰ ਪਹਿਲਾਂ ਭਗੌੜਾ ਵੀ ਰਹਿ ਚੁੱਕਾ ਹੈ। ਤਾਂ ਇਹ ਅਸਲਾ ਜਿਹੜਾ, ਵੈਪਨ ਜਿਹੜਾ ਆ, ਉਹ ਵੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੈ। ਜੇ ਥੋੜਾ ਨਜ਼ਦੀਕ ਹੋ ਕੇ ਵੈਪਨ ਦਿਖਾ ਦੂੰ ਤਾਂ ਵੈਪਨ ਜਿਹੜਾ ਤੁਹਾਨੂੰ ਉਹ ਫੋਰੈਂਸਿਕ ਟੀਮ ਦੇ ਮੈਂਬਰ ਦੇ ਹੱਥ ਵਿੱਚ ਨਜ਼ਰ ਆ ਰਿਹਾ। ਤਾਂ ਇਹ ਵੈਪਨ ਨੂੰ ਰਿਕਵਰ ਕਰਨ, ਹੋ ਸਕਦਾ ਇਸ ਵੈਪਨ ਨੂੰ ਰਿਕਵਰ ਕਰਨ ਲਈ ਪੁਲਿਸ ਉਸ ਨਸ਼ਾ ਤਸਕਰ ਨੂੰ ਇੱਥੇ ਲੈ ਕੇ ਆਈ ਹੋਵੇ। ਤਾਂ ਵੱਡੀ ਕਾਰਵਾਈ ਹੋਈ ਹੈ। ਸਥਿਤੀ ਜਿਹੜੀ ਹੈ ਉਹ ਤੁਹਾਨੂੰ ਸਾਰੀ ਦਿਖਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ। ਐਸਐਚਓ ਸਿਟੀ, ਐਸਐਚਓ ਔੜ ਮੌਕੇ ਤੇ ਮੌਜੂਦ ਨੇ ਔਰ ਮੀਡੀਆ ਵੀ ਜਿਹੜਾ ਮੌਕੇ ਤੇ ਮੌਜੂਦ ਹੈ ਸਾਰਾ।
Sorry, okay, sorry.
ਔਰ
Okay okay
ਨਾਲ ਦੀ ਨਾਲ ਵਿੱਚ ਇੱਧਰ ਦਿਖਾ ਦਿਓ ਤਸਵੀਰ, ਜੋ ਸ਼ੰਕਾ ਜਤਾਈ ਜਾ ਰਹੀ ਹੈ ਕਿ ਹੋ ਸਕਦਾ ਹੈ ਉੱਥੇ ਗੋਲੀ ਦਾ ਨਿਸ਼ਾਨ ਹੋਵੇ। ਜੋ ਸ਼ੰਕਾ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਜੋ ਸ਼ੁਰੂਆਤੀ ਜਾਣਕਾਰੀ ਪਹੁੰਚੀ, ਉਸ ਦੇ ਆਧਾਰ ਤੇ ਗੱਲਬਾਤ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਹੋ ਸਕਦਾ ਉਹ ਨਿਸ਼ਾਨ ਜਿਹੜਾ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ, ਜਿਸ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਅੱਗੇ ਹੋ ਕੇ ਦਿਖਾ ਦੇ ਕਾਕੇ, ਬੇਟੇ ਅੱਗੇ ਹੋ ਜਾ। ਜਿਸ ਦੀ ਤਫਤੀਸ਼ ਬੜੀ ਹੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਹੋਰ ਸਰ ਠੀਕ ਠਾਕ? ਤਫਤੀਸ਼ ਜਿਹੜੀ ਹੈ ਉਹ ਡੂੰਘਾਈ ਨਾਲ ਕੀਤੀ ਜਾ ਰਹੀ ਹੈ, ਗੰਭੀਰਤਾ ਦੇ ਨਾਲ
Encounter ਹੋਇਆ।
ਹਰ ਇੱਕ ਚੀਜ਼ ਨੂੰ ਖੰਗਾਲਿਆ ਜਾ ਰਿਹਾ। ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਔੜ ਦੇ ਨਜ਼ਦੀਕ ਬਹਾਰਾ ਤੋਂ ਦਿਖਾ ਰਹੇ ਹਾਂ, ਕੱਚੇ ਰਸਤੇ ਤੇ ਨਹਿਰ ਦੇ ਨਾਲ, ਪੁਲੀ ਦੇ ਬਿਲਕੁਲ ਨਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਉਹ ਦਿਖਾਓ ਜੇ ਉਸ ਉਹ ਤਸਵੀਰ ਦਿਖਾਓ, ਬੇਹੱਦ ਮਹੱਤਵਪੂਰਨ ਇਹ ਤਸਵੀਰ ਹੈ। ਇਹ ਦੱਸਿਆ ਜਾ ਰਿਹਾ, ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਮੈਂ ਬਾਰ-ਬਾਰ ਕਹਿ ਰਿਹਾ ਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਸ਼ੁਰੂਆਤੀ ਜਾਣਕਾਰੀ ਹੈ।
ਕਿ ਦੱਸਿਆ ਜਾ ਰਿਹਾ, ਜਿੱਦੇ ਅਸੀਂ ਇੱਥੇ ਪਹੁੰਚੇ, ਜੋ ਜਾਣਕਾਰੀ ਇਕੱਤਰਿਤ ਕੀਤੀ ਉਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਜਿੱਦੇ ਅਸੀਂ ਇੱਥੇ ਪਹੁੰਚੇ ਤਾਂ ਦੱਸਿਆ ਜਾ ਰਿਹਾ ਕਿ ਹੋ ਸਕਦਾ ਇਹ ਗੋਲੀ ਦਾ ਨਿਸ਼ਾਨ ਹੋਵੇ ਔਰ ਇਹ ਵੀ ਗੱਲ ਦੱਸੀ ਗਈ ਹੈ ਕਿ ਨਸ਼ਾ ਤਸਕਰ ਵੱਲੋਂ ਗੱਡੀ ਦੀ ਭੰਨਤੋੜ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਜੋ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ, ਉਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਵੀ ਜਿਹੜੀਆਂ ਸੀਆਈਏ ਸਟਾਫ ਵੱਲੋਂ ਖਿੱਚੀਆਂ ਜਾ ਰਹੀਆਂ ਨੇ। ਰਾਹੋਂ ਤੋਂ, ਨਵਾਂਸ਼ਹਿਰ ਤੋਂ, ਔੜ ਤੋਂ C I A staff, S S P doctor Mehtab Singh Virk, ਜ਼ਿਲ੍ਹੇ ਦੀ ਸਾਰੀ ਪੁਲਿਸ ਇਸ ਮਸਲੇ ਵਿੱਚ ਲੱਗੀ ਹੋਈ ਹੈ। ਔਰ ਥੋੜ੍ਹੇ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਵੱਲੋਂ ਵੀ ਗੱਲ ਨੂੰ ਪੁੱਟ ਅਪ ਕੀਤਾ ਗਿਆ ਸੀ, ਟੇਕ ਅਪ ਕੀਤਾ ਗਿਆ ਸੀ ਵੱਡੇ ਲੈਵਲ ਤੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਕਾਰਵਾਈ ਅੱਜ ਹੋਈ ਹੈ ਔਰ ਇਹ ਜਵਾਬੀ ਕਾਰਵਾਈ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਹਮਲਾ ਕਰ ਦਿੱਤਾ ਗਿਆ। ਤੇ ਜਿਹੜੇ ਭੈਣ ਭਰਾ ਹੁਣ ਜੁੜੇ ਨੇ, ਉਹਨਾਂ ਨੂੰ ਦੱਸ ਦਈਏ। ਆ ਜਾਓ ਅੱਗੇ ਆ ਜਾਓ, ਧਿਆਨ ਨਾਲ ਕਿਸੇ 'ਚ ਵਿਘਨ ਨਾ ਪਵੇ। ਜੀ ਜੀ ਕੋਈ ਹੋਰ ਲੇਟੈਸਟ ਡਿਵੈਲਪਮੈਂਟ, ਕੋਈ ਹੋਰ ਲੇਟੈਸਟ ਗੱਲ ਪਤਾ ਲੱਗੀ ਹੋਵੇ ਜੀ? ਜੀ ਜੀ ਇਸ ਦੇ ਨਾਲ ਦੀ ਨਾਲ ਇੱਕ ਹੋਰ ਖਬਰ ਵੀ ਜਿਹੜੀ ਚੰਦ ਮਿੰਟਾਂ ਤੱਕ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸੋਖੀ ਇੱਕ ਨਸ਼ਾ ਤਸਕਰ ਹੈ, ਉਹ ਵੀ ਪੰਜ ਸੌ ਤੋਂ ਵਧੇਰੀ ਗੋਲੀਆਂ ਦੇ ਨਾਲ ਜਿਹੜਾ ਮੁਕੰਦਪੁਰ ਪੁਲਿਸ ਵੱਲੋਂ ਫੜਿਆ ਗਿਆ। ਦੋ ਸੌ ਵਿੱਚ, ਮਾਫ ਕਰਨਾ, ਗਿਣਤੀ ਦੋ ਸੌ ਪੱਚੀ ਦੇ ਆਸ-ਪਾਸ ਦੱਸੀ ਜਾ ਰਹੀ ਹੈ। ਔਰ ਸੋਖੀ ਨਸ਼ਾ ਤਸਕਰ, ਉਹ ਵੀ ਇੱਕ ਚਰਚਿਤ ਨਾਮ ਹੈ ਜਿਸ ਦਾ ਸਤਨਾਮ ਸਿੰਘ ਜਲਵਾਹਾ ਨੇ ਨਾਮ ਲਿਆ ਸੀ, ਉਹ ਵੀ ਦੋ ਸੌ ਪੱਚੀ ਗੋਲੀਆਂ ਦੇ ਆਸ-ਪਾਸ ਮੁਕੰਦਪੁਰ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ। ਤਾਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਵਿੱਢੀ ਗਈ ਹੈ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਨਵਾਂਸ਼ਹਿਰ ਵਿੱਚ, ਉਸ ਮੁਹਿੰਮ ਨੂੰ ਬੜੀ ਹੀ ਦਲੇਰੀ ਨਾਲ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਨਵਾਂਸ਼ਹਿਰ ਪੁਲਿਸ ਵੱਲੋਂ ਨਿਭਾਇਆ ਜਾ ਰਿਹਾ। ਤਾਂ ਉਹ ਤੁਹਾਨੂੰ ਸਪੌਟ ਦਿਖਾ ਦੇਣੀ ਜੀ, ਉੱਥੇ ਬਲੱਡ ਦਿਖਾਈ ਵੀ ਜਰਾ ਉਧਰ ਉੱਥੇ।
ਹੋਰ ਸਰ, ਠੀਕ ਹੋ?
ਠੀਕ ਹੈ ਸਰ, ਠੀਕ ਹੈ ਜੀ। ਸਰ, ਇਹ ਪਿਸਟਲ ਹੈ
ਹਾਂਜੀ ਹਾਂਜੀ ਇਹ ਵੈਪਨ ਹੈ ਜੀ।
ਜੀ, ਇੱਥੇ ਕੋਈ ਹੱਥ ਦੇ ਉਂਗਲੇ ਦੇ ਨਿਸ਼ਾਨ ਹੈਗੇ ਜੀ?
ਹਾਂਜੀ ਹਾਂਜੀ ਇਹਦੇ ਤੇ ਫਿੰਗਰਪ੍ਰਿੰਟ ਲਾ ਲਓ ਜੀ।
ਜੀ, ਫੋਰੈਂਸਿਕ ਟੀਮ ਵਿੱਚ ਦਿਖਾ ਦਿਓ ਜੀ। ਉੱਥੇ ਬਲੱਡ ਦੇ ਨਿਸ਼ਾਨ ਸੀ ਕਿਤੇ ਇੱਥੇ ਆ
ਹਾਂ, ਉੱਥੇ ਵੈਪਨ ਸੀ ਜੀ ਇਸ ਜਗ੍ਹਾ ਤੇ।
ਜੀ, ਇੱਥੇ ਵੈਪਨ ਸੀ ਜੀ।
ਹਾਂਜੀ ਹਾਂਜੀ ਆਹ ਥੱਲੇ ਸੀ, ਇੱਧਰ ਪਿਆ ਇਹ।
ਠੀਕ ਹੈ ਜੀ। ਸਰ, ਇਹ ਕਿਹੜਾ ਮਾਰਕ, ਕਿਹੜੀ ਕੰਪਨੀ ਦਾ ਕਿਹੜਾ ਮਾਰਕ ਹੈ ਜੀ?
ਇਹ ਤਾਂ ਹੁਣ ਲੈਬ ਚੋਂ ਚੈੱਕ ਕਰਕੇ ਦਿਖਾਵਾਂ ਜੀ।
ਜੀ ਜੀ ਅੱਛਾ, ਵੈਪਨ ਲੋਡਡ ਹੈ ਜੀ ਕਿ ਲੋਡਡ ਹੈ ਸਰ ਵੈਪਨ?
ਬੜਾ ਲਿਆ ਲਿਫਾਫਾ। ਮੈਂ ਬੜਾ ਲਿਆਉਣਾ, ਇੱਥੇ ਪਾ ਦੇ। ਮੈਂ ਚੈੱਕ ਕਰ ਰਿਹਾ ਜੀ।
ਨਹੀਂ ਨਾ ਹੋਵੇ।
ਸਾਈਡ ਤੇ ਹੋ ਗਿਆ, ਸਾਈਡ ਤੇ।
ਹਾਂ, ਦੇਖੋ ਧਿਆਨ ਨਾਲ, ਲੋਡ ਲੋਡਡ ਨਾ ਹੋਵੇ। ਹੋਰ ਆਪਾਂ ਨੂੰ ਖਬਰ ਬਣ ਗਈ
ਮੈਂ ਵੀ ਗੱਡੀਆਂ ਗੁੱਡੀਆਂ ਉੱਤੇ ਲੱਗੀਆਂ ਹੋਣੀਆਂ ਜੀ ਪੁਲਿਸ ਵਾਲੇ ਦੀ।
ਜੀ। ਤਾਂ ਉਹ ਦਿਖਾ ਦਿਓ ਵਿੱਚ ਵੈਪਨ ਜਿਹੜਾ ਆ, ਹਲੇ ਚੈੱਕ ਕਰ ਰਹੇ ਨੇ, ਲੋਡਡ ਨਾ ਹੋਵੇ ਤੇ ਇਸ ਕਰਕੇ ਸੇਫਟੀ ਪੈਰਾਮੀਟਰਸ ਵੀ ਲੈਣੇ ਪੈਣੇ ਨੇ, ਸੇਫਟੀ ਪ੍ਰੀਕਾਸ਼ਨਸ ਵੀ ਜਿਹੜੀਆਂ ਜ਼ਰੂਰ ਲੈਣੀਆਂ ਪੈਣੀਆਂ ਨੇ। ਔਰ ਇਹ ਜਿਹੜਾ ਵੈਪਨ ਹੈ ਇਹ ਇੱਥੋਂ ਮਿਲਿਆ। ਇਸ ਦੀ ਰਿਕਵਰੀ ਲਈ ਪੁਲਿਸ ਨਸ਼ਾ ਤਸਕਰ ਨੂੰ ਇੱਥੇ ਲੈ ਕੇ ਆਈ ਸੀ, ਲੇਕਿਨ ਉਸ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਔਰ ਜਵਾਬੀ ਕਾਰਵਾਈ 'ਚ ਮੁੱਠਭੇੜ ਹੁੰਦੀ ਇੱਕ ਤਰ੍ਹਾਂ ਦੀ ਔਰ ਸੈਲਫ ਡਿਫੈਂਸ ਦੇ ਅੰਦਰ ਜਿਹੜਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਔਰ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰ, ਉਸ ਦੀ ਲੱਤ 'ਚ ਗੋਲੀ ਵੱਜਦੀ ਹੈ, ਉਹ ਇੰਜਰਡ ਹੈ ਔਰ ਚੌਦਾਂ ਪਰਚੇ ਪਹਿਲਾਂ ਉਸ ਤੇ ਦੱਸੇ ਜਾ ਰਹੇ ਆ।
ਕਿਤੇ ਲੋਟਡ ਨਾ ਹੋਵੇ
ਤਾਂ ਦਿਖਾ ਦਿਓ ਵੀ ਇੱਧਰ।
ਤੁਸੀਂ ਕੋਈ ਦੇਖ ਪਾ
ਤਾਂ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਬੜੀ ਡਿਟੇਲ ਨਾਲ ਕੰਮ ਕਰ ਰਹੀ ਹੈ ਔਰ ਇੱਕ ਇੱਕ ਚੀਜ਼ ਬਾਰੀਕੀ ਨਾਲ ਦੇਖੀ ਜਾ ਰਹੀ ਹੈ, ਇੱਕ ਇੱਕ ਚੀਜ਼ ਨੂੰ ਬਕਾਇਦਾ ਲਿਖਤੀ ਤੌਰ ਤੇ ਨੋਟ ਵੀ ਕੀਤਾ ਜਾ ਰਿਹਾ,
ਹਰ ਚੀਜ਼ ਜਿਹੜੀ ਆ ਉਹ
ਬਕਾਇਦਾ ਲਿਖਤੀ ਨੋਟ ਕੀਤਾ ਜਾ ਰਿਹਾ ਕੱਲੀ ਕੱਲੀ ਚੀਜ਼ ਨੂੰ, ਕੱਲੀ ਕੱਲੀ ਮੋਮੈਂਟ ਨੂੰ, ਹਰ ਇੱਕ ਚੀਜ਼ ਨੂੰ ਰਾਈਟ ਡਾਊਨ ਵੀ ਕੀਤਾ ਜਾ ਰਿਹਾ। ਤਾਂ ਜ਼ਿਲ੍ਹਾ ਮੁਖੀ ਪਹਿਲਾਂ ਇੱਥੇ ਪਹੁੰਚ ਗਏ ਸਨ ਔਰ ਜਗ੍ਹਾ ਸਥਿਤੀ ਦਾ, ਮੌਕੇ ਦਾ ਜਾਇਜ਼ਾ ਲੈ ਕੇ ਇੱਥੋਂ ਜਾ ਚੁੱਕੇ ਨੇ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹ ਮੀਡੀਆ ਦੇ ਆਉਣ ਤੋਂ ਪਹਿਲਾਂ ਹੀ ਇੱਥੇ ਆ ਪਹੁੰਚ ਗਏ ਸਨ, ਲੇਕਿਨ ਸਾਡੀ ਟੀਮ ਇੱਥੇ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਵੱਲੋਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦੇ ਜਿਹੜਾ ਵਰਜਨ ਲਿਆ ਗਿਆ। ਦਿਖਾ ਦਿਓ ਜੀ ਨਾਲ ਦੀ ਨਾਲ ਹੋਰ ਵੀ ਜੋ ਇੱਥੋਂ ਸਮਾਨ ਮਿਲਿਆ। ਆ ਜਾਓ
ਗੋਲੀਆਂ ਜਿਹੜੀਆਂ ਹੈਗੀਆਂ ਉਹ ਨਸ਼ੇ ਦੀਆਂ ਬਰਾਮਦ ਹੋਈਆਂ ਆ।
ਜੀ।
ਬਾਕੀ ਪੂਰੀ ਰਿਪੋਰਟ ਤੁਸੀਂ nawanshahr ਦੁਆਬਾ YouTube channel ਤੇ ਦੇਖ ਪਾਓਗੇ।
ਰੈਡੀ ਨੇ ਜੀ ਗੱਲ ਕਰਨ ਨੂੰ?
ਇਸ ਮੌਕੇ ਦੇ ਉੱਪਰ ਆਪਣਾ ਕਾਰਵਾਈ ਕਰ ਰਹੀ ਹੈ ਔਰ ਇਸ ਵਿਅਕਤੀ ਨੇ ਜਿਹੜਾ ਆ ਉਹ ਜਿਹਨੂੰ ਕਹਿੰਦੇ ਆ ਕਿ ਅਟੈਕ ਕੀਤਾ, ਗੱਡੀ ਦੇ ਉੱਪਰ ਅਟੈਕ ਕੀਤਾ, ਜਵਾਬੀ ਕਾਰਵਾਈ ਹੋਈ ਔਰ
ਰੈਡੀ ਨੇ ਗੱਲ ਕਰਨ ਨੂੰ ਸਰ? ਦੋ ਮਿੰਟ ਬਸ। ਵਰਜਨ ਲੈ ਲਈਏ?
ਮੈਡਮ ਦੇਣ।
ਠੀਕ ਹੈ ਜੀ।
ਹੋ ਚੁੱਕਾ ਹੈ।
ਜੀ ਆ ਆ ਉਧਰੋਂ ਪਿਸਟਲ। ਜੀ ਜੀ ਆਓ ਸਰ, ਆ ਜਾਓ ਕਨਵਰਜਨ ਜੀ।
ਕਿਆ ਇਹ ਘਟਨਾ ਕੀ ਹੋਈ, ਸਾਨੂੰ ਦੱਸ ਸਕਦੇ ਹੋ?
ਅ, ਇੱਕ ਸਿਟੀ nawanshahr ਦੀ ਅ, ਜਿਹੜੀ ਪੁਲਿਸ ਪਾਰਟੀ ਹੈ, ਲੈਡ ਬਾय ਐਸਐਚਓ ਸਿਟੀ nawanshahr, ਉਹ ਔੜ ਏਰੀਆ ਦੇ ਵਿੱਚ ਆਏ ਸੀਗੇ ਆਪਣੇ ਚੁਤਾਲੀ ਬਟਾ ਪੱਚੀ ਮੁਕੱਦਮੇ 'ਚ ਰਿਕਵਰੀ ਕਰਨ ਵਾਸਤੇ ਵੈਪਨ ਦੀ।
ਠੀਕ ਹੈ।
ਡਿਊਰਿੰਗ ਰਿਕਵਰੀ ਜਿਹੜਾ ਆ, ਅ, ਜਿਹੜਾ ਦੋਸ਼ੀ ਸੀਗਾ, ਉਹਨੇ ਜਿਹੜਾ ਆਪਣਾ ਵੈਪਨ ਇੱਥੇ ਕਿਤੇ ਛੁਪਾਇਆ ਹੋਇਆ ਸੀਗਾ, ਉਹਦੇ ਨਾਲ ਫਾਇਰ ਕਰ ਦਿੱਤਾ ਐਸਐਚਓ ਸਾਹਿਬ ਤੇ ਦੀ ਗੱਡੀ ਤੇ ਜਿਹੜਾ ਲੱਗਾ, ਤੇ ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਸਾਹਿਬ ਨੇ ਇੱਕ ਹਵਾ ਦੇ ਵਿੱਚ ਫਾਇਰ ਕੀਤਾ ਤੇ ਇੱਕ ਫਾਇਰ ਫਿਰ ਉਹਦੀ ਜਿਹੜਾ ਉਹਦੇ ਵੱਲ ਕੀਤਾ ਜਿਹੜੀ ਉਹਦੇ ਲੱਤ ਤੇ ਲੱਗਾ।
ਠੀਕ ਠੀਕ ਹੈ। ਠੀਕ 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 ਹੈ।
ਤੇ ਇਹ ਇੰਟੀਮੇਸ਼ਨ ਜਿਹੜੀ ਸਾਨੂੰ ਮਿਲੀ ਸੀਗੀ, ਅਸੀਂ ਮੌਕੇ ਤੇ ਪਹੁੰਚ ਗਏ, ਸੀਨੀਅਰ ਅਫਸਰ ਵੀ ਮੌਕੇ ਤੇ ਆਏ ਸੀ।
ਹਾਂਜੀ।
ਸਾਰਾ ਜਿਹੜਾ ਸੀਨ ਨੂੰ ਕਰਕੇ ਵੈਰੀਫਾਈ ਤੇ ਇੱਕ ਮੁਕੱਦਮਾ ਨਵਾਂ ਦਰਜ ਕਰਾਂਗੇ।
ਇਹ ਮੈਮ, ਇਹ ਜਿਹੜਾ ਨ- ਅ, ਤਸਕਰ ਸੀ, ਇਹ ਨਸ਼ੇ ਨਾਲ ਜੁੜਿਆ ਹੋਇਆ ਤਸਕਰ ਸੀ?
ਬਿਲਕੁਲ ਜੀ, ਨਸ਼ਾ ਤਸਕਰੀ ਦੇ ਇਹਦੇ ਤਕਰੀਬਨ ਗਿਆਰਾਂ ਬਾਰਾਂ ਮੁਕੱਦਮੇ ਸੀ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਗੜਾਪੜ ਏਰੀਆ ਦਾ ਹੈ, ਔੜ ਦਾ ਜੀ।
ਗੜੱਪੜ ਦਾ ਹੈ, ਠੀਕ ਹੈ ਜੀ। ਇਹ ਤੇ
ਕੀ ਨਾਮ ਸੀਗਾ ਇਹਦਾ?
ਇਹ Amandeep alias Aman son of Makhan.
ਕਿੰਨੀ ਕੁ ਏਜ ਹੈ ਮੈਮ ਇਹਦੇ?
ਇਹ ਹਾਰਡਲੀ ਬਾਈ ਤੇਈ ਸਾਲ ਦਾ ਹੈ
ਯੰਗ ਹੈ ਹਲੇ
ਬਾਈ ਤੇਈ ਸਾਲ, ਠੀਕ ਹੈ ਜੀ।
ਜੀ।
ਜੀ। ਮੈਂ ਦੱਸਿਆ ਜਾ ਰਿਹਾ ਪਹਿਲਾਂ ਕਿਸੇ ਕੇਸ 'ਚ ਭਗੌੜਾ ਵੀ ਰਿਹਾ, ਕੀ ਗੱਲ ਸੱਚ ਹੈ ਜੀ?
ਤੇ ਇਸ
ਬਿਲਕੁਲ ਸਹੀ ਹੈ ਜੀ, ਇਹ ਪ੍ਰੋਕਲੇਮਡ ਆਫੈਂਡਰ ਹੈਗਾ ਕੋਰਟ ਦਾ ਔੜ ਦੇ ਮੁਕੱਦਮੇ ਦੇ ਵਿੱਚ। ਉਸ ਤੋਂ ਇਲਾਵਾ ਚਾਰ ਮੁਕੱਦਮਿਆਂ ਦੇ ਵਿੱਚ ਇਹ ਨਾਮਜ਼ਦ ਸੀ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਥਾਣੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਸੀ।
ਠੀਕ ਹੈ,
ਹੁਣ ਛੋਟੀ ਜਿਹੀ ਉਮਰ ਵਿੱਚ ਇਹਦੇ ਤੇ ਤੁਸੀਂ ਗਿਆਰਾਂ ਬਾਰਾਂ ਪਰਚੇ ਦੱਸ ਰਹੇ ਹੋ, ਕਿ ਇਹਨਾਂ ਦਾ ਪਰਿਵਾਰ ਵੀ ਇਸ, ਅਹ, ਇਸ ਮਸਲੇ 'ਚ ਲਿਪਤ ਹੈ ਜੀ?
ਓ
ਬਿਲਕੁਲ ਜੀ, ਇਹਨਾਂ ਦੇ ਪੀੜ੍ਹੀ ਦਰ ਚੱਲਿਆ ਆ ਰਿਹਾ। ਇਹਨਾਂ ਦੀ ਜਦ ਤੋਂ ਮੈਂ ਜੁਆਇਨ ਕੀਤਾ, ਇਹਨਾਂ ਦੀ ਦਾਦੀ ਤੇ ਪਰਚਾ, ਇਹਦੇ ਫਾਦਰ ਤੇ, ਇਹਦੇ ਮਦਰ ਤੇ ਰੀਸੈਂਟਲੀ ਹੋਇਆ ਇੱਕ, ਤੇ ਇਹਦੇ ਤੇ ਵੀ ਪਰਚੇ ਹੈਗੇ।
ਜੀ।
ਠੀਕ ਹੈ। ਹੁਣ ਫਿਲਹਾਲ ਇਹ ਕਿੱਥੇ ਹੈ ਇਸ ਟਾਈਮ ਜੇਰੇ ਇਲਾਜ?
ਇਹ ਜੇਰੇ ਇਲਾਜ ਸਿਵਲ ਹਸਪੀਟਲ nawanshahr ਜੀ।
ਸਿਵਲ ਹਸਪੀਟਲ,
ਲੱਤ 'ਚ ਗੋਲੀ ਵੱਜੀ ਹੈ ਜੀ?
ਹਾਂਜੀ।
ਠੀਕ।
ਜੀ ਬਹੁਤ।
ਸੋ ਮੈਡਮ ਨਰੇਸ਼ ਕੁਮਾਰੀ ਦੇ
ਤਾਂ ਐਸਐਚਓ ਔੜ ਮੈਡਮ ਨਰੇਸ਼ ਕੁਮਾਰੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਵਰਜਨ ਸੁਣਾਇਆ ਉਹਨਾਂ ਦਾ। ਔਰ ਮਾਮਲੇ ਵਿੱਚ ਸਿਟੀ ਪੁਲਿਸ ਵੱਲੋਂ ਜਿਹੜਾ ਨਸ਼ਾ ਤਸਕਰ ਉਸ ਨੂੰ ਇੱਥੇ ਲਿਆਇਆ ਗਿਆ ਸੀ। ਅਮਨ ਨਾਮ ਦੱਸਿਆ ਜਾ ਰਿਹਾ, ਬੜੀ ਛੋਟੀ ਹੀ ਉਮਰ, ਬਾਈ ਸਾਲ ਉਮਰ ਦੱਸੀ ਜਾ ਰਹੀ ਹੈ ਔਰ ਤਕਰੀਬਨ ਇੱਕ ਦਰਜਨ ਉਸ ਤੇ ਪਰਚੇ ਦੱਸੇ ਜਾ ਰਹੇ ਹਨ। ਬਾਈ ਸਾਲ ਉਮਰ ਤੇ ਇੱਕ ਦਰਜਨ ਪਰਚੇ, ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਇਹ ਨਸ਼ਾ ਸਿਰਫ ਤਸਕਰੀ ਨਹੀਂ ਕੀਤੀ ਜਾ ਰਹੀ ਸੀ, ਜੜ੍ਹਾਂ 'ਚ ਵੀ ਬੈਠਾ ਹੋਇਆ ਸੀ। ਔਰ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰ ਦੀ ਦਾਦੀ ਦੇ ਉੱਤੇ ਵੀ ਪਰਚਾ ਸੀ, ਤਾਂ ਪਰਿਵਾਰ ਹੀ ਜਿਹੜਾ ਲਿਪਤ ਹੈ। ਔਰ ਜਿਹੜਾ ਪੰਜਾਬ ਹੈ ਗੁਲਤਾਨ ਵੱਲ ਜਾ ਰਿਹਾ, ਪੰਜਾਬ ਜਿਹੜਾ ਨਸ਼ੇ ਦੀ ਦਲਦਲ 'ਚ ਫਸਦਾ ਜਾ ਰਿਹਾ, ਤਾਂ ਉਸ ਲਈ ਕਈ ਪਰਿਵਾਰਾਂ ਦੇ ਬਜ਼ੁਰਗ ਵੀ ਜ਼ਿੰਮੇਵਾਰ ਹੈ ਜਿਹੜੇ ਆਪਣੇ ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਹਟਾਉਂਦੇ ਨਹੀਂ, ਸਮਾਂ ਕਿ ਪੁਸ਼ਤ ਪਨਾਹੀ ਇੱਕ ਤਰੀਕੇ ਦੀ ਹੁੰਦੀ ਹੈ। ਤਾਂ ਇੱਕ ਤਰ੍ਹਾਂ ਦੀ ਨਾਲ ਦੀ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਮਹਿਜ ਬਾਈ ਸਾਲ ਦੀ ਉਮਰ, ਪਰ ਨੌਜਵਾਨ ਨੂੰ ਚੰਗਾ ਬੁਰਾ ਪਤਾ ਹੀ ਨਹੀਂ ਕਿ ਉਹ ਸਮਾਜ ਲਈ ਕੀ ਕਰ ਰਿਹਾ ਜਾਂ ਆਪਣੇ ਲਈ ਕਿਹੜੇ ਕੰਡੇ ਬੀਜ ਰਿਹਾ। ਲੋਕਾਂ ਦੇ ਬੱਚਿਆਂ ਲਈ ਤਾਂ ਕੰਡੇ ਬੀਜੇ ਹੀ ਜਾ ਰਹੇ ਨੇ, ਲੇਕਿਨ ਆਪਣੇ ਪਰਿਵਾਰ ਲਈ ਵੀ ਕੰਡੇ ਬੀਜੇ ਜਾ ਰਹੇ ਆ। ਤਾਂ ਇਹ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਈ, ਜਿਵੇਂ ਐਸਐਚਓ ਮੈਡਮ ਨਰੇਸ਼ ਕੁਮਾਰੀ ਉਹਨਾਂ ਨੇ ਦੱਸਿਆ, ਤਾਂ ਤਫਤੀਸ਼ ਲਈ, ਰਿਕਵਰੀ ਲਈ ਉਸ ਨੂੰ ਇੱਥੇ ਲਿਆਇਆ ਗਿਆ, ਲਿਆਂਦਾ ਗਿਆ ਸੀ, ਲੇਕਿਨ ਉਸ ਦੇ ਵੱਲੋਂ ਫਾਇਰ ਕਰ ਦਿੱਤਾ ਜਾਂਦਾ ਐਸਐਚਓ ਸਿਟੀ ਨਵਾਂਸ਼ਹਿਰ ਦੇ ਉੱਤੇ, ਜਿਸ ਤੋਂ ਬਾਅਦ ਐਸਐਚਓ ਸਾਹਿਬ ਵੱਲੋਂ ਪਹਿਲਾਂ ਹਵਾਈ ਫਾਇਰ ਕੀਤਾ ਜਾਂਦਾ ਹੈ ਤੇ ਜਦੋਂ ਉਹ ਸਰੈਂਡਰ ਨਹੀਂ ਕਰਦਾ ਤੇ ਉਸ ਤੋਂ ਬਾਅਦ ਉਸ ਦੀ ਲੱਤ 'ਚ ਦੱਸਦੇ ਆ ਕਿ ਗੋਲੀ ਵੱਜਦੀ ਹੈ ਤੇ ਹੁਣ ਜਿਹੜਾ ਨਸ਼ਾ ਤਸਕਰ ਹੈ ਉਹ ਸਿਵਲ ਹਸਪੀਟਲ ਵਿਖੇ ਜੇਰੇ ਇਲਾਜ ਹੈ। ਤਾਂ ਇਹ ਤਸਵੀਰਾਂ ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ
ਔੜ ਗੜਾਪੜ ਦੇ ਵਿੱਚ ਕੋਈ ਐਫਰਟ ਨਹੀਂ ਖੁੱਲ ਕੇ ਕਹੋ ਨਾ, ਹੁਣ ਹੋਇਆ ਜਾਂ ਨਹੀਂ ਹੋਇਆ।
ਤਾਂ ਇਹ ਤਸਵੀਰਾਂ ਦਿਖਾ ਦਿਓ, ਉਧਰ ਦਿਖਾ ਦਿਓ। ਤਾਂ ਜੋ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰ ਦੀ ਉਮਰ ਮਹਿਜ ਬਾਈ ਸਾਲ ਦੇ ਆਸ-ਪਾਸ,
ਨਹੀਂ ਹੋਏ ਹੈਗੇ ਆ, ਕੋਈ ਐਸੀ ਗੱਲ ਨਹੀਂ।
ਬਾਈ ਸਾਲ ਦੇ ਆਸ-ਪਾਸ ਏਜ ਦੱਸੀ ਜਾ ਰਹੀ ਹੈ। ਔਰ ਵੀਰੇ, ਤਾਂ ਪੂਰੀ ਡਿਟੇਲ ਵਿੱਚ ਜਿੰਨੀ ਇਨਫੋਰਮੇਸ਼ਨ ਅਸੀਂ ਗੈਦਰ ਕਰ ਸਕੇ ਹਾਂ, ਜੋ ਜਾਣਕਾਰੀ ਅਸੀਂ ਇੱਥੋਂ ਇਕੱਤਰਿਤ ਕਰ ਸਕੇ ਹਾਂ, ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਔਰ ਉਮੀਦ ਕਰਦੇ ਹਾਂ ਕਿ ਪੰਜਾਬ ਨੂੰ ਜਲਦੀ ਹੀ ਨਸ਼ਾ ਤਸਕਰਾਂ ਤੋਂ ਛੁਟਕਾਰਾ ਮਿਲੇਗਾ ਔਰ ਮੁੜ ਤੋਂ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇਗਾ। ਲੇਕਿਨ ਇਸ ਦੇ ਲਈ ਸਾਨੂੰ ਸਾਰਿਆਂ ਨੂੰ ਲੜਾਈ ਲੜਨੀ ਪੈਣੀ ਹੈ। ਵੱਡੀ ਗੱਲ ਇਹ ਹੈ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਰਿਕਵਰੀ ਕੀਤੀ ਜਾ ਰਹੀ ਹੈ, ਪਰ ਨਾਲ ਦੀ ਨਾਲ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ। ਜਦ ਤੱਕ ਉਹਨਾਂ ਦੀ ਸੋਚ ਜਿਹੜੀ ਹੈ ਨਸ਼ੇ ਨੂੰ ਨਹੀਂ ਛੱਡਦੀ, ਤਦ ਤੱਕ ਅਸੀਂ ਇਹ ਨਹੀਂ ਕਹਿ ਸਕਦੇ ਕਿ ਸੁਧਾਰ ਹੋ ਗਿਆ। ਨਸ਼ਾ ਤਸਕਰਾਂ ਦੀ ਸੋਚ ਵਿੱਚ ਪਰਿਵਰਤਨ ਲਿਆਉਣਾ ਵੀ ਬਹੁਤ ਜ਼ਰੂਰੀ ਹੈ, ਤਾਂ ਹੀ ਅਸਲ ਬਦਲਾਵ ਆਵੇਗਾ, ਤਾਂ ਹੀ ਅਸਲਾ ਅਸਲੀ ਪਰਿਵਰਤਨ ਆਵੇ ਆਵੇਗਾ। ਇਸ ਕਰਕੇ ਨਸ਼ਾ ਤਸਕਰ ਜਿਹੜੇ ਉਹਨਾਂ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ। ਬੱਚੇ ਜਿਹੜੇ ਆ, ਜਿਨ੍ਹਾਂ ਦੇ ਪਰਿਵਾਰਾਂ ਵਿੱਚ ਇਹ ਕੰਮ ਹੋ ਰਿਹਾ, ਗਲਤ ਕੰਮ ਹੋ ਰਿਹਾ, ਉਹਨਾਂ ਬੱਚਿਆਂ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜੋ ਜਦ ਜੜ ਲੱਗੇ ਉਸ ਤੋਂ, ਜੇ ਨਸ਼ੇ ਦੀ ਜੜ ਪਰਿਵਾਰ ਹੀ ਲਾ ਰਹੇ ਤਾਂ ਉਸ ਤੋਂ ਪਹਿਲਾਂ ਹੀ ਬੱਚਿਆਂ ਨੂੰ ਸੁਚੇਤ ਕਰ ਦਿੱਤਾ ਜਾਵੇ। ਚੇਤਨਾ ਪੈਦਾ ਕਰਨ ਦੀ ਬਹੁਤ ਜ਼ਰੂਰਤ ਹੈ, ਜਾਗਰਤੀ ਲਿਆਉਣ ਦੀ ਬਹੁਤ ਜ਼ਰੂਰਤ ਹੈ। ਉਮੀਦ ਕਰਦੇ ਹਾਂ ਉਮੀਦ ਕਰਦੇ ਹਾਂ ਕਿ ਜਲਦ ਹੀ ਪੰਜਾਬ ਦੇ ਚੰਗੇ ਦਿਨ ਆਉਣਗੇ ਔਰ ਨਵਾਂਸ਼ਹਿਰ ਪੁਲਿਸ ਦੀ ਸ਼ਲਾਘਾ ਹੈ ਕਿਉਂਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਉਹਨਾਂ ਨੇ ਛੇੜਿਆ ਹੋਇਆ। ਬਹੁਤ ਬਹੁਤ ਸ਼ੁਕਰੀਆ।